ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਕੋਟਲੀ ਪਾਰੋਵਾਲ, ਜ਼ਿਲ੍ਹਾ ਗੁਰਦਾਸਪੁਰ ਦੇ ਤਹਿਸੀਲ ਬਟਾਲਾ। ਤੇ ਅੱਜ ਫਿਰ ਬਾਈ ਉਹ ਚਾਰ ਪੰਜ ਲੈ ਝੋਟੀਆਂ ਸੇਲ ਆ। ਤੁਹਾਨੂੰ ਪਤਾ ਹੀ ਇਹ ਸਾਰਾ ਰਾਜਸਥਾਨ ਤੋਂ ਮਾਲ ਹੀ ਆਉਂਦਾ ਬਾਈ ਉਹਨਾਂ ਦਾ। ਤੇ ਆਓ ਹੁਣ ਵੀਰਾਂ ਨਾਲ ਗੱਲਬਾਤ ਕਰੀਏ, ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਕਰੋ, ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਵੱਧ ਸ਼ੇਅਰ ਕਰ ਦਿਆ ਕਰੋ। ਚਲੋ ਗਾਂਹ ਵੀ ਵੀਰ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਹੁਣਾਂ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ, ਕਿੱਦਾਂ ਜੀ?
ਸਭ ਵਧੀਆ ਵੀਰ ਜੀ, ਠੀਕ ਠਾਕ ਜੀ।
ਕਿਵੇਂ ਚੱਲਦਾ ਕੰਮ ਜੀ?
ਮਾਲਕ ਦੀ ਦਇਆ ਆ ਜੀ।
ਠੀਕ ਹੈ ਮਾਲ ਜੀ?
ਬਹੁਤ ਵਧੀਆ, ਸਾਰਾ ਮਾਲ ਵਿਕ ਗਿਆ ਵੀਰ ਜੀ।
ਚਲੋ, ਭਾਅ ਵੇਖ ਰੱਖਣੇ ਜੀ।
ਹਾਂਜੀ, ਹਾਂਜੀ।
ਭਾਅ ਵੀ ਤੇ ਚਲੋ ਪਸ਼ੂ ਵੀ ਮਾੜੇ ਮੂੰਹ ਮੱਥੇ ਲੱਗਦੇ ਹੁਣ।
ਹਾਂਜੀ। ਹਾਂਜੀ, ਹਾਂਜੀ, ਸੋਹਣੇ ਪਸ਼ੂ ਜੀ।
ਬਿਲਕੁਲ। ਅੱਜ ਫਿਰ ਜੀ?
ਅੱਜ ਸੰਦੀਪ ਵੀਰ ਜੀ ਚਵੇਂ ਝੋਟੀਆਂ ਵਾ, ਝੋਟੀਆਂ ਸਿਰਾ ਵਾ।
ਉਧਰੋਂ ਰਾਜਸਥਾਨ ਤੋਂ ਲੈ ਕੇ।
ਉਧਰੋਂ ਰਾਜਸਥਾਨ ਦੀ ਹੈ ਜੀ।
ਚਲੋ ਦੱਸੋ ਜੀ ਫਿਰ ਨੀਲੀ ਬਾਰੇ।
ਨੀਲੀ ਵੀਰ ਜੀ ਪਹਿਲਾ ਸੂਆ ਜੋ।
ਹਾਂਜੀ।
ਚਾਰ ਦੰਦ ਮੂੰਹ।
ਚਾਰ ਦੰਦ ਦਾ।
15 ਲੀਟਰ ਦੁੱਧ ਆ ਵੀਰ ਜੀ, ਹਾਜ਼ਰ ਨਾਜ਼ਰ।
ਅੱਛਾ।
ਹਾਂਜੀ।
ਲੋ ਜੀ, ਪਹਿਲਾ ਸੂਆ, ਚਾਰ ਦੰਦ ਝੋਟੀ ਤੇ 15 ਕਿਲੋ ਦੁੱਧ ਆ।
ਤੇ ਸੰਦੀਪ ਵੀਰ ਜੀ ਵੇਖ ਲਓ, ਮੋਢੇ ਤੇ ਆਉਂਦੀ
ਤੇ ਵੱਡੀ ਝੋਟੀ ਆ, ਰਾਜਸਥਾਨ ਦੀ ਝੋਟੀ ਨਾਲੇ। ਲਓ ਜੀ, ਚੈੱਕ ਕਰੋ ਕਰਾਂ ਦੀ। ਬੱਚਾ ਮਗਰ ਕੀ ਆ ਗਿਆ ਜੀ?
ਕੱਟੀ ਆ ਵੀਰ ਜੀ।
ਕੱਟੀ ਮਗਰ ਤੇ ਨਾਲੇ ਫੁੱਲ ਸਾਈਜ਼, ਵੱਡੀ ਝੋਟੀ ਪੂਰੀ। ਆਹ ਦੇਖੋ। ਨਹੀਂ, ਚੰਗੀ ਬਾਈ ਜੀ, ਝੋਟੀ ਬਹੁਤ ਚੰਗੀ ਹੈ। ਹਾਂ, ਠੀਕ ਆ, ਪਿਓਰ ਨੀਲੀ ਆ ਗਈ ਨਾਲੇ ਜੀ, ਸਾਰੀਆਂ ਨਿਸ਼ਾਨੀਆਂ ਦੇਖੋ। ਹਾਂ, ਦੇਖੋ। ਚਲੋ, ਬੰਦ, ਬੰਦ ਜੀ, ਬੰਦ, ਬੰਦ। ਬਸ ਠੀਕ ਆ। ਹਾਂਜੀ ਬਾਈ ਜੀ ਫਿਰ।
ਸੰਦੀਪ ਜੀ, ਡੇਢ ਮੁੱਲ ਕਰਦੇ ਆ ਜੀ।
ਹਾਂਜੀ।
ਬਾਕੀ ਤੁਸੀਂ ਜੋ ਕਹੋਗੇ ਉਹ ਮਾਣ ਕਰ ਦਾਂਗੇ।
ਚਲੋ, ਜੈ।
15 ਲੀਟਰ ਦੁੱਧ ਹੋਵੇ ਤੇ ਕੋਈ ਲੈ ਜੇ, ਨਾ ਹੋਵੇ ਤੇ ਬੇਸ਼ੱਕ ਛੱਡ ਜੇ।
ਚਲੋ ਠੀਕ ਆ।
ਹਾਂਜੀ। ਦੱਸੋ। ਪਹਿਲੇ ਸੂਏ ਕੱਟੀ ਜੋ, ਥਣ ਵੇਖ ਲਓ ਤੁਹਾਡੇ ਸਾਹਮਣੇ।
ਨਹੀਂ ਨਹੀਂ, ਥਣ ਬਹੁਤ ਦਿਖੀ ਆ, ਸਾਰੀ ਨਿਸ਼ਾਨੀਆਂ ਤੁਹਾਡੇ ਤੇ ਵੀ ਆ।
ਕੋਈ ਭੂਰ ਛੱਟਾ ਨਹੀਂ, ਕੋਈ ਗੱਲਬਾਤ ਨਹੀਂ ਜੀ।
ਠੀਕ ਹੈ ਜੀ।
ਤੇ ਆਪਣੀ 6 ਫੁੱਟ ਹਾਈਟ ਆ, ਵੇਖ ਲਓ ਮੋਢੇ ਤੇ ਆਉਂਦੀ।
ਨਹੀਂ ਨਹੀਂ, ਆਂਦੀ, ਆਂਦੀ ਬਾਈ ਜੀ, ਆਂਦੀ ਆ। ਦੱਸੋ।
1.40 ਦੀ ਦੇ ਦਾਂਗੇ।
ਕਿੰਨਾ ਮਾਣ ਤਾਣ?
ਜੋ ਤੁਸੀਂ ਕਹਿੰਦੇ।
ਪੰਜ।
ਕਰ ਦਾਂਗੇ।
ਚਲੋ, ਆ ਜਾਓ ਇੱਧਰ। ਬਸ ਠੀਕ।
ਇਹ ਵੀ ਵੀਰ ਜੀ ਚਾਰ ਦੰਦ ਜੋ ਝੋਟੀ।
ਚਾਰ ਦੰਦ ਝੋਟੀ।
ਪਹਿਲਾ ਸੂਆ ਜੋ।
ਅੱਛਾ, ਪਹਿਲਾ ਸੂਆ ਜੀ।
15 ਲੀਟਰ ਦੁੱਧ ਇਹਦੇ ਥੱਲੇ ਹਾਜ਼ਰ ਜੋ।
ਅੱਛਾ, 15 ਇਹਦੇ ਥੱਲੇ ਆ।
ਹਾਂਜੀ।
ਲਓ ਜੀ, 15 ਇਹਦੇ ਥੱਲੇ ਆ ਤੇ ਕਾਲੀ ਸ਼ਾਹ ਝੋਟੀ ਨਾਲ ਜੱਤ ਵਾਲੀ ਝੋਟੀ ਆ।
ਜੱਤ ਵਾਲੀ।
ਆਹ ਵੇਖੋ ਕਰਾਂ ਦੀ।
ਮੂੰਹ ਦੀ ਚਾਰ ਦੰਦ ਜੋ।
ਚਾਰ ਦੰਦ ਮੂੰਹ ਦੀ ਵੇਖੋ ਜੀ ਝੋਟੀ, ਨਸਲ ਬੜੀ ਝੋਟੀ ਦੇ ਜੀ। ਹਾਂ, ਕੱਟੀ ਮਗਰ ਕੱਟਾ ਜੀ?
ਇਹਦੇ ਮਗਰ ਹੀ ਕੱਟੀ ਹੈ।
ਇਹਦੇ ਮਗਰ ਵੀ ਕੱਟੀ ਆ। ਲਓ ਜੀ, ਦੇਖੋ ਕਰਾਂ ਦੀ, ਜੈਡ ਬਲੈਕ ਐ ਕਾਲੀ ਸ਼ਾਹ। ਆਹ ਸਾਇਲੈਂਟ ਕਰ ਲਓ। ਆਹ ਦੇਖੋ। ਚੁਆ ਚੂ ਇਹਦੇ ਵਧੀਆ ਬਾਈ, ਹੈ?
ਹਾਂਜੀ।
ਚੁਆ ਇਹਦੇ ਵਧੀਆ।
ਇੱਕ ਨੰਬਰ ਜੀ।
ਬਸ ਠੀਕ ਆ, ਠੀਕ।
ਕੋਈ ਭੂਰ ਛੱਟਾ ਹੋਵੇ, ਥਣ ਵੱਧ ਘੱਟ ਹੋਵੇ,
ਠੀਕ ਆ। ਚਲੋ, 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 ਠੀਕ ਹੈ ਜੀ। ਬੋਲੋ ਬਾਈ ਜੀ ਫਿਰ।
ਸੰਦੀਪ ਜੀ, ਇਹਦਾ ਵੀ ਕਰਦੇ ਤੇ ਮੁੱਲ ਅਸੀਂ ਬੜਾ ਜੋ 1.40 ਮੁੱਲ ਕਰਦੇ ਆ, ਬਾਕੀ ਜੋ ਤੁਸੀਂ ਕਹਿ ਦਿਓ।
ਇਹ ਵੀ ਦੱਸ ਦਿਓ।
1.30 ਦੀ ਦੇ ਦਾਂਗੇ ਜੀ, ਹਾਂ ਨਾ।
ਸਵਾ ਹੀ।
ਦੇ ਦਾਂਗੇ।
ਆ ਜਾਓ, ਚਲੋ।
ਇਹ ਜੀ?
ਇਹ ਝੋਟੀ ਜਿਹੜੀ ਆ ਦੂਜੇ ਸੂਏ ਆ।
ਹਾਂਜੀ।
ਤੇ 8 ਦਿਨ ਕੱਚੀ ਸੂ ਪਈ ਆ, ਮਤਲਬ ਡੰਗਰ ਜ਼ਿਆਦਾ ਸੀਗੇ।
ਹਾਂਜੀ।
ਤੇ ਹਲਾਰਾਂ ਦੇ ਵਿੱਚ ਝੋਟੀਆਂ ਸਾਨੂੰ ਨਾ ਗੱਡੀ ਚੋਂ ਉਤਾਰਨੀਆਂ ਪਈਆਂ, ਗੱਡੀ ਛੋਟੀ ਮਿਲੀ।
ਅੱਛਾ ਜੀ।
ਤੇ ਸੂ ਪਈ ਆ 8 ਦਿਨ ਕੱਚੀ।
ਠੀਕ ਆ ਜੀ।
ਪਰ ਇਸ ਟਾਈਮ ਫਿਰ ਵੀ ਅੱਜ ਤਿੰਨਾਂ ਦਿਨਾਂ ਦੀ ਸੂਈ ਆ।
ਹਾਂਜੀ।
ਚਵਾਈ ਆ ਬਿਲਕੁਲ ਇੱਕ ਨੰਬਰ ਆ।
ਹਾਂਜੀ।
13 ਕਿਲੋ ਬੋਲਾ ਹੀ ਆ ਜੀ।
13 ਕਿਲੋ ਬੋਲਾ ਹੀ ਆ।
ਹਾਂਜੀ, ਚੱਡਾ ਥੋੜਾ ਜਿਹਾ ਟਾਈਟ ਵਿਖਾਉਂਦੀ ਆ। ਹਾਂ। ਜੇ ਕੱਚੀ ਆ ਇਹ।
ਚੰਗੀ ਮੈਂਹ ਹੈ ਨਾ ਜੀ।
ਹਾਂਜੀ।
ਸਿਰ ਹੀ ਖੁੱਲ੍ਹਾ, ਪਰ ਮੈਂਹ ਬਹੁਤ ਚੰਗੀ ਆ, ਦੁੱਧ ਵਾਲੀ ਕੋਲ। ਵਜਨ ਵਜਨ ਬਹੁਤ ਆ ਮੈਂਹ ਦਾ।
ਇਦਾਂ ਦਾ ਡੰਗਰ ਪਲਦਾ ਨਹੀਂ ਸਾਡੇ ਇੱਧਰ।
ਬਿਲਕੁਲ ਬਾਈ ਜੀ, ਬਿਲਕੁਲ।
ਹਾਂਜੀ।
ਖੁਰਾਕ ਨਾਲ ਪਲਣਾ ਬਾਈ ਜੀ, ਚਲੋ ਖੁਰਾਕ ਪੈਂਦੀ ਹੈ, ਚਲੋ ਕੋਈ ਸੰਭਾਲ ਨਹੀਂ ਹੁੰਦੀ।
ਹਾਂਜੀ, ਹਾਂਜੀ।
ਆਹ ਦੇਖੋ।
ਥੋੜਾ ਜਿਹਾ ਚੱਡਾ ਟਾਈਟ ਵਿਖਾਉਂਦੀ ਆ, ਲੇਕਿਨ 13 ਲੀਟਰ ਦੁੱਧ ਆ, ਭਾਵੇਂ ਮਿੰਤੀ ਕਰਕੇ ਕੰਡੇ ਨਾਲ ਲੈ ਜੇ ਕੋਈ।
ਹਾਂਜੀ, ਹਾਂਜੀ। ਤੇ ਬਾਈ ਜੀ ਫਿਰ ਬੱਚਾ ਇਹਦੇ ਮਗਰ ਕੱਟੀ ਆ ਗਈ?
ਇਹਦੇ ਮਗਰ ਵੀਰ ਜੀ ਕੱਟਾ ਜੋ।
ਇਹਦੇ ਮਗਰ ਕੱਟਾ।
ਪਿਓਰ ਮੋਹਰਾ ਦਾ ਕੱਟਾ ਜੋ, ਤਿੰਨਾਂ ਦਿਨਾਂ ਦੀ ਸੂਈ ਜੇ।
ਹਾਂਜੀ, ਫਿਰ ਬੋਲੋ ਜੀ ਫਿਰ ਇਹਦੀ ਕੀਮਤ।
ਇਹ ਜੀ ਕਰ ਦਈਏ ਜੀ 1.25 ਲੱਖ।
ਨਹੀਂ, ਜਾਇਜ਼ ਚਲੋ।
ਜੋ ਤੁਸੀਂ ਕਹਿ ਦਿਓ ਜੀ।
ਦੱਸ ਦਿਓ।
1.15 ਦੀ ਹਾਂ ਨਾ ਜੀ।
ਨਹੀਂ, ਹੋਰ ਕਰੋ।
ਪੰਜ ਹੀ ਉਤਲਾ ਛੱਡ ਦਾਂਗੇ।
10 ਹੋਰ ਛੱਡ ਦਿਓ।
ਨਹੀਂ, 10 ਨਾਲ ਫਿਰ ਜ਼ਿਆਦਾ ਘਾਟਾ ਪੈ ਜਾਣਾ। 1.5 ਦੀ ਹਾਂ।
ਚਲੋ ਕਰ ਦੇ ਜੀ।
ਹਾਂਜੀ।
ਠੀਕ ਆ।
ਹਾਂਜੀ।
ਚਲੋ ਠੀਕ ਹੈ। ਤੇ ਆਹ ਜੀ?
ਜੀ, ਇਹ ਝੋਟੀ ਦੂਜੇ ਸੂਏ ਸੂਈ ਜੋ।
ਹਾਂਜੀ।
ਐ ਬਿਲਕੁਲ ਚਵਾਈ ਓਕੇ ਜੋ ਜੀ।
ਹਾਂਜੀ।
13 ਲੀਟਰ ਬੋਲਾ ਹਾਜ਼ਰ ਨਾਜ਼ਰ ਜੋ।
ਅੱਛਾ, 13 ਕਿਲੋ ਬੋਲਾ ਹੀ ਆ।
ਹਾਂਜੀ, ਹਾਂਜੀ।
ਲਓ ਜੀ।
ਤਿੰਨਾਂ ਦਿਨਾਂ ਦੀ ਸੂਈ, ਚਵਾਂ ਦੀ ਏ।
3-4 ਦਿਨ ਸੂਈ ਹੈ ਤੇ 13 ਕਿਲੋ ਬੋਲਾ ਹੀ ਆ। ਬੱਚਾ ਮਗਰ ਜੀ?
ਬੱਚਾ ਕੱਟਾ।
ਕੱਟਾ ਮਗਰ, ਤੇ ਮੈਂਹ ਵੀ ਬੜੀ ਵੱਡੀ ਆ। ਆਹ ਦੇਖੋ।
ਛੇ ਦੰਦ ਜੋ ਮੂੰਹ।
ਛੇ ਦਾ, ਠੀਕ ਹੈ ਜੀ।
ਹਾਂਜੀ, ਇਹ ਝੋਟੀ ਵੇਖ ਲਓ, ਕੱਦ ਵੇਖ ਲਓ।
ਨਹੀਂ, ਨਹੀਂ, ਚੰਗੀ ਜੀ।
6 ਫੁੱਟ ਕੱਦ ਮੇਰਾ ਜੋ। ਤੇ ਵੇਖ ਲਓ, ਐ ਪੂਰੀ
ਵੱਡੀਆਂ ਵੱਡੀਆਂ, ਪਰ ਬਾਈ ਜੀ, ਪਰ ਤੁਹਾਨੂੰ ਪਤਾ, ਚਲੋ ਟਾਈਮ ਤੁਹਾਨੂੰ ਹਫ਼ਤਾ ਡੇਢ ਹਫ਼ਤਾ 10 ਦਿਨ ਵੀ ਲੱਗ ਜਾਂਦੇ ਵੀਡੀਓ ਪੈਣ ਲੱਗੇ, ਪਰ ਮੈਂਹ ਨਾ ਕੋਈ ਚੰਗੀ ਲੱਭ ਕੇ ਲਿਆਨੇ ਆ।
ਵੀਰ ਜੀ, ਜੇ ਚਵਾ ਦੀ ਮਾੜੀ ਮੈਂਹ ਹੋਵੇ ਜਾਂ ਉਦਾਂ ਮਾੜੀ ਹੋਵੇ ਤੇ ਫਿਰ
ਹਾਂ, ਨਹੀਂ, ਨਹੀਂ, ਉਹਦਾ ਫਾਇਦਾ ਕੋਈ ਨਹੀਂ ਜੀ। ਤੁਹਾਨੂੰ ਪਤਾ ਜਿਹੜੇ ਬਾਹਰਲਾ ਪਸ਼ੂ ਆਂਦਾ, ਉੱਥੇ ਤਾਂ ਫਿਰ ਟਾਈਮ ਲੱਗ ਹੀ ਜਾਂਦਾ ਜੀ।
ਹਾਂਜੀ।
ਲੱਭ ਲੁੱਭ ਕੇ ਲਿਆਉਣਾ ਹੁੰਦਾ, ਇਹ ਕਿਹੜਾ ਜਾਂਦੀਆਂ ਖੜੀਆਂ ਹੁੰਦੀਆਂ ਕਿ ਲੈ ਜਾਓ।
ਜੀ, 5 ਦਿਨ ਖਰਾਬ ਹੋ ਗਏ ਆ, ਕੋਈ ਥੋੜੇ ਬਹੁਤੇ ਵਿਆਹ ਸੀ ਸਾਡੇ।
ਹਾਂਜੀ।
ਉਹਦੇ ਕਰਕੇ ਵੀਡੀਓ ਸਾਡੀ 2-4 ਦਿਨ ਲੇਟ ਹੋ ਗਈ ਹੈ।
ਚਲੋ ਕੋਈ ਨਹੀਂ। ਇਹਦੀ ਬਾਈ ਜੀ ਫਿਰ ਕੀਮਤ?
ਇਹਦਾ ਵੀਰ ਜੀ 1.35 ਕਰਦੇ ਜੋ।
ਹਾਂਜੀ।
30 ਦੀ ਹਾਂ ਨਾ।
ਪੰਜ ਹੀ ਛੱਡ ਦਿਓ। ਛੱਡ ਸਵਾ ਦੀ। ਚਲੋ, ਬਸ ਆਹੀ ਹੈ ਜੀ।
ਹਾਂਜੀ, ਆਹੋ।
ਦੇਖੋ ਜੀ, ਆਹ ਪਸ਼ੂ ਬਾਈਆਂ ਕੋਲ ਜੀ, ਪਰ ਚੁਆਈ ਕਰਕੇ ਚੈੱਕ ਕਰਕੇ, ਕਿਉਂਕਿ ਸਾਰੀਆਂ ਸੂਈਆਂ ਸੂਈਆਂ ਮਈਆਂ, ਚੁਆਈ ਜ਼ਰੂਰ ਕਰੋ, ਹਨਾ ਬਾਈ ਜੀ?
ਹਾਂਜੀ, ਹਾਂਜੀ।
ਹੱਕ ਬਣਦਾ।
ਹਾਂਜੀ, ਸੰਦੀਪ ਜੀ, ਇੱਕ ਬੇਨਤੀ ਆ ਸਾਰੇ ਵੀਰਾਂ ਗਾੜੀ, ਜਿਹੜੇ ਵੀਰ ਕਮੈਂਟ ਮਾਰਦੇ ਆ, ਉਹਨਾਂ ਗਾੜੀ ਹੱਥ ਜੋੜ ਕੇ ਬੇਨਤੀ ਆ ਵੀ ਵੀਰ ਜੀ ਨੰਬਰ ਦਿੱਤਾ ਹੁੰਦਾ।
ਹਾਂਜੀ। ਹਾਂਜੀ।
ਜੇ ਕਿਸੇ ਵੀਰ ਨੇ ਕੋਈ ਗੁੱਸਾ ਗਿਲਾ ਵਾ ਕੱਢਣਾ ਸਾਨੂੰ ਨੰਬਰ ਤੇ ਕਹੋ।
ਕੱਢਣਾ, ਲਓ ਨੰਬਰ। ਹਾਂਜੀ।
ਪਰ ਕਮੈਂਟ ਗਲਤ ਨਾ ਮਾਰੋ, ਬੜੀ ਦੂਰ ਜਾ ਕੇ ਇੰਨੀ ਠੰਡ ਦੇ ਤੇ ਧੁੰਦ ਦੇ ਵਿੱਚ।
ਬਿਲਕੁਲ ਜੀ, ਬਿਲਕੁਲ।
ਫੇਰ ਕਿਤੇ 1000 2000 ਲਈਦਾ ਵਾ।
ਨਹੀਂ, ਨਹੀਂ, ਬਿਲਕੁਲ ਜੀ, ਬਿਲਕੁਲ।
ਬਾਕੀ ਜੇ ਸਾਡੇ ਡੰਗਰ ਦੇ ਇੱਥੇ ਸਾਡੇ ਘਰ ਤਸੱਲੀ ਕਰ ਲੇ ਕੋਈ।
ਹਾਂਜੀ।
2 ਦਿਨ, 3 ਦਿਨ ਦੀ ਆਪਣੀ ਘਰ ਵੀ ਤਸੱਲੀ ਕਰ ਲੇ।
ਹਾਂਜੀ।
ਜੇ ਡੰਗਰ ਦੇ ਵਿੱਚ, ਥਣ ਦੇ ਵਿੱਚ ਕੋਈ ਅਬੀ ਨਬੀ ਹੋਵੇ, ਉਹ ਜ਼ਿੰਮੇਵਾਰੀ ਸਾਡੀ ਹੈ। ਜੇ ਹੁਣ ਬੱਚਾ ਮਰ ਜਾਏ ਇੰਨੀ ਠੰਡ ਦੇ ਵਿੱਚ, ਉਹ ਤੇ ਫਿਰ ਤੁਹਾਨੂੰ ਪਤਾ ਸਾਡੀ ਕੋਈ ਹਾਂਜੀ, ਅਸੀਂ ਵੀ ਰਿਸਕ ਕਰਕੇ
ਨਹੀਂ, ਨਹੀਂ, ਬਿਲਕੁਲ ਜੀ, ਬਿਲਕੁਲ, ਬਿਲਕੁਲ। ਨਾ, ਨਾ, ਵੇਖੋ ਰਿਸਕੀ ਹੈ ਜੀ, ਧੁੰਦ ਵੇਖੋ ਕਿੰਨੀ ਆ।
ਹਾਂਜੀ, ਹਾਂਜੀ।
ਠੀਕ ਹੈ ਜੀ, ਸਰਕਲ ਹੀ ਇਹ, ਚਲੋ ਕਮੈਂਟ ਜਿਹੜੇ ਕਰਦਾ ਕਰੀ ਜਾਣ ਦਿਓ। ਬੱਚੇ ਵਿਖਾਈਏ ਆਪਾਂ।
ਬੱਚੇ ਵੀਰ ਜੀ ਆ ਜਾਓ।
ਅੱਛਾ। ਅੱਛਾ ਜੀ।
ਉਹ ਜੇ ਬੱਚਾ ਲੂਆ ਹੀ ਇਹਦਾ।
ਹਾਂ, ਬਿਲਕੁਲ।
ਉਹ ਬਾਕੀ ਉਹਨਾਂ ਦੋਵਾਂ ਝੋਟੀਆਂ ਦੇ ਅੱਗੇ ਬੱਚੇ।
ਚਲੋ, ਉਹ ਅੱਗੇ ਆ ਗਏ ਬੱਚੇ ਜੀ, ਤੇ ਆਹ ਦੇਖ ਲਓ, ਤਾਜ਼ੇ ਬੱਚੇ ਆ, ਆਹ ਦੇਖੋ ਜੀ।
ਇੱਕ ਦਾ ਅੰਦਰ ਬੱਝਾ, ਉਧਰ ਬੱਝਾ।
ਕਿਹੜਾ ਜੀ?
ਆਹ ਉਧਰ।
ਅੱਛਾ ਚਲੋ, ਉਹ ਬੈਠਾ, ਬਸ ਠੀਕ ਆ।
ਹਾਂਜੀ।
ਠੰਡ ਬੜੀ ਹੈ, ਫਿਰ ਥੋੜੇ ਲਗਾ ਲਗੂ ਕੇ ਰੱਖਣੇ ਪੈਂਦੇ।
ਨਹੀਂ, ਬਿਲਕੁਲ ਚਾਹੀਦਾ ਬਾਈ ਜੀ।
ਹਾਂਜੀ।
ਬੋਲੋ ਨੰਬਰ ਜੀ ਬਾਈ ਜੀ ਬੰਦ।
ਨੰਬਰ ਵੀ ਜੀ 98153 63209।
ਹਾਂਜੀ। ਠੀਕ ਆ।
ਦਲਜੀਤ ਮੇਰਾ ਨਾਮ ਆ ਤੇ ਅੰਮ੍ਰਿਤਸਰ ਤੋਂ ਆਵਾਂਗੇ ਤਾਂ ਵਾਇਆ ਭੱਲ ਵਾਲੀ ਕਰਕੇ ਆਉਣਾ।
ਹਾਂਜੀ ਹਾਂਜੀ।
ਜੇ ਬਟਾਲੇ ਸਾਈਡ ਤੋਂ ਆਵਾਂਗੇ ਤੇ ਅਲੀ ਵਾਲ ਵਾਇਆ ਵਾ।
ਠੀਕ ਆ।
ਬਾਕੀ ਜੇ ਕਿਸੇ ਵੀਰ ਨੂੰ ਵੱਧ ਘੱਟ ਬੋਲਿਆ ਗਿਆ ਹੋਵੇ ਤੇ ਮਾਫ ਕਰਨਾ ਹੈ।
ਸਤਿ ਸ਼੍ਰੀ ਅਕਾਲ।